ਸਾਡੇ ਵਾਚ ਸਰ ਪਤਾ ਯਾਰ ਜਿਵੇਂ ਖਬਰਾਂ ਆ ਰਹੀਆਂ ਨੇ ਇੱਕ ਮੈਡੀਕਲ ਕਾਲਜ ਕੋਗਾਤੇ ਦੇ ਵਿੱਚ ਇੱਕ ਰੇਪ ਐਂਡ ਮਰਡਰ ਹੋਇਆ ਪੋਸਟ ਗ੍ਰੈਜੂਏਟ ਸਟੂਡੈਂਟਸ ਦਾ ਤੇ ਉਸ ਤੋਂ ਬਾਅਦ ਫਿਰ ਉਸੇ ਹਸਪੀਟਲ ਤੇ ਹਮਲਾ ਹੋਇਆ ਕੁਝ ਦਿਨ ਠਹਿਰ ਕੇ ਬੜਾ ਆਰਗੇਨਾਈਜ਼ ਤਰੀਕੇ ਨਾਲ ਕਿ ਕੁਝ ਕੁਮਿੰਟਲੀ ਉਹਨਾਂ ਨੇ ਡਿਸੀਵ ਕੀਤਾ ਉੱਥੇ ਲੋਕਾਂ ਨੂੰ ਪੁਲਿਸ ਨੂੰ ਵੀ ਕਿ ਦੇ ਆਰ ਵਿਦ ਅਸ ਪਰ ਜਦੋਂ ਉਹਨਾਂ ਨੇ ਉਹ ਬੈਰੀਕੇਡ ਤੋੜ ਕੇ ਅੱਗੇ ਆ ਗਏ ਤਾਂ ਦੇ ਸਟਾਰਟਡ ਬੀਟਿੰਗ ਐਂਡ ਡੇਮੇਜਿੰਗ ਦੀ ਹਸਪੀਟਲ ਉਹਦੇ ਪ੍ਰੋਟੈਸਟ ਦੇ ਵਿੱਚ ਅੱਜ PCMS ਦੀ ਐਸੋਸੀਏਸ਼ਨ ਦੀ ਕਾਲ ਤੇ ਅਸੀਂ IMA ਐਜ਼ ਅ سپورਟ ਆਇਆ। ਇਹ IMA ਟੀਮ I M ਚਰਨਜੀਤ ਸਿੰਘ ਪ੍ਰੈਜ਼ੀਡੈਂਟ ਤੇ ਕੱਲ ਸਾਡੀ ਆਪਣੀ ਵੀ ਹੋਏਗੀ ਇਸ ਵਾਰ। ਸੋ ਕੱਲ ਕਾਲੀ ਅਫੀਸ਼ੀਅਲ ਜੋ ਇਹ ਵੀ ਕਰਨੀ ਹੈ ਹੜਤਾਲ ਤੁਹਾਡੇ ਨਾਲ। ਇਹਨਾਂ ਦਾ ਸਰ ਪਤਾ ਨਹੀਂ ਇਸ ਸਾਲ ਨੂੰ ਪਤਾ ਹੋਣਾ। ਲੇਕਿਨ ਅਸੀਂ ਸਾਡਾ ਪ੍ਰੋਗਰਾਮ ਆ ਰਿਹਾ ਉਪਰੋਂ। ਸ਼ਾਮ ਤੱਕ ਫਾਈਨਲ ਹੋ ਜਾਏਗਾ। ਚਰਨਜੀਤ ਸਿੰਘ ਹੋਈਆ। ਹਾਂਜੀ। ਉਹ ਇਨਸਾਫ ਦੀ ਮੰਗ ਨੂੰ ਲੈ ਕੇ। ਬਿਲਕੁਲ ਸਰ ਸੇਮ। ਈ اروਪੀ ਨੇ ਅਰੈਸਟ ਹੋ ਚੁੱਕੇ ਆ ਉਹਨਾਂ ਨੇ ਸਾਰੇ ਜਿਹਨਾਂ ਨੇ ਹਮਲਾ ਕੀਤਾ ਉਹਨਾਂ ਨੂੰ ਨਾ ਹੋ ਗਏ ਸੀ ਰਾਤ ਤੱਕ ਉਸ ਤੋਂ ਬਾਅਦ ਕਿੰਨੇ ਹੋਏ ਨੇ ਕੁਝ ਪਤਾ ਨਹੀਂ ਲੇਕਿਨ ਇਟ ਵਾਸ ਅ ਆਰਗੇਨਾਈਜ਼ਡ ਟਾਈਪ ਆਫ ਅਟੈਕ ਕਿ ਉਹਨਾਂ ਨੇ ਡਿਸੀਵ ਕੀਤਾ ਉਹਦੇ ਸਾਰੇ ਪੁਲਿਸ ਕੜੀ ਸੀ ਬੈਰੀਕਡ ਲੱਗਿਆ ਸੀਗਾ ਅੰਦਰ ਡਾਕਟਰ ਬੈਠੇ ਸੀ ਇਹ 2-300 ਤੇ ਉਹਨਾਂ ਨੇ ਵੀ ਵਾਂਟ ਜਸਟਿਸ ਦੇ ਨਾਰੇ ਲਾਇਆ ਬਾਕੀ ਕਿਉਂ ਅਜਿਹਾ ਕੋਈ ਸੋਚ ਨਹੀਂ ਸਕਦਾ ਕਿ ਇਦਾਂ ਹਮਲਾ ਵੀ ਕਰ ਦਣਗੇ ਸਰਾਦਰ ਉਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਆਉਣ ਦਿਓ ਇਹ ਤਾਂ ਸਾਡੇ ਸਪੋਰਟਰੀ ਲਾਦ ਨੇ ਲੇਕਿਨ ਜਦੋਂ ਹੀ ਉਹਨਾਂ ਨੇ ਬੈਰੀਕਡ ਤੋੜਿਆ ਇੰਦਾ ਮੀਟਾਂ ਇਕੱਠੇ ਹੋਈ ਗਏ ਹੋਈ ਹੋਈ ਫਿਰ ਉਹਨੇ ਡੈਮੇਜ ਸ਼ੁਰੂ ਕਰਤਾ ਡਾਕਟਰਾਂ ਦੇ ਮਗਰ ਭੱਜੇ ਕੁੱਟੇ ਉਹ ਡਾਕਟਰ ਲੋਕੇ ਜਾਨ ਬਚਾਈ ਤੇ ਕਾਫੀ ਡੈਮੇਜ ਹੋਇਆ ਉਸ ਹਸਪਤਾਲ ਵਿੱਚ ਅੱਛਾ ਸਰ ਇਹ ਜਿਹੜਾ ਬੱਚਾ ਮਾ ਬਰਬਾ ਆਪਣਾ ਦਾ ਬੱਚੇ ਨੂੰ ਐਮਡੀ ਕੀਤੀ ਉਸ ਤੋਂ ਬਾਅਦ ਉਹ ਡਿਊਟੀ ਜੁਆਇਨ ਕਰਦਾ ਤੇ ਫਿਰ ਅਸੀ ਕਾਨੂੰਨੀ ਹਰਕਤ ਇਸ ਦੇਸ਼ ਦੇ ਵਿੱਚ ਥੋੜੀ ਸ਼ਰਮਨਾਕ ਕਰਨ ਬਿਲਕੁਲ ਸ਼ਰਮਨਾਕ ਆ ਲੇਕਿਨ ਇਹਦਾ ਬਹੁਤ ਹੀ ਧਿਆਨ ਤਰੀਕੇ ਨਾਲ ਜੱਸੀ ਵੀ ਕਰ ਹੀ ਰਹੀ ਹੈ ਵੈਸੇ ਉਹਨਾਂ ਨੇ ਸੀਵੇ ਨੂੰ ਦਿੱਤਾ ਕੇਸ ਇਟ ਸ਼ੁੱਡ ਬੀ ਡਾਲਟਡ ਵਿਦ ਵੈਰੀ ਸੀਵਰਲੀ ਕਿਉਂਕਿ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ ਦੇ ਆਰ ਈਜ਼ੀ ਟਾਰਗੇਟ ਉਹ ਆਪਣੇ ਮੈਂ ਵੀ ਇੱਥੇ ਕੰਮ ਕੀਤਾ 15 ਸਾਲ ਅਸੀਂ ਬਿਜ਼ੀ ਹੁੰਨੇ ਆ ਆਪਣੇ ਕੰਮ ਵਿੱਚ ਤੇ ਸਾਡੇ ਤੇ ਅਟੈਕ ਵੀ ਹੋ ਜਾਂਦਾ ਕਈ ਵਾਰ ਅਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦਾ ਸਮਝ ਨਹੀਂ ਮਿਲਦਾ ਸਾਨੂੰ ਇਹ ਮੰਗਦਾ ਤੁਹਾਡੀ ਮੇ ਮੁੱਖ ਮੰਗ ਹੈ ਇਨਸਾਫ ਸਰ ਟੂ ਦੀ ਫੈਮਿਲੀ ਟੂ ਦੀ ਡਾਕਟਰ ਸਿਕਿਉਰਟੀ ਸਾਡੀ ਫੂਲ ਪ੍ਰੂਫ ਹੋਵੇ ਤੇ ਪਰ ਮੈਂ ਆਪਣੇ ਡਾਕਟਰ ਸਾਹਿਬਾਨ ਨੂੰ ਵੀ ਐਸੀ ਕਹਾਂਗੇ ਕਿ ਥੋੜਾ ਜਿਹਾ ਆਪਣੇ ਆਪ ਨੂੰ ਪ੍ਰੋਨ ਅਪ ਰੱਖੋ ਅਗਰ ਤੁਹਾਡੇ ਤੇ ਅਟੈਕ ਹੁੰਦਾ ਲੋਰਡਿਕਨ ਸੇਵ ਯੂਫ ਯੂ ਡੋਟ ਸੇਵ ਯੂਰਸੈਲਫ ਇਹ ਪੱਕਾ ਡਾਕਟਰ ਜਗਜੀਤ ਸਿੰਘ ਸਿਵਲ ਹਸਪੀਟਲ ਮਲੇਗੋਲਾ ਜੀ ਐਸਐਮਓ ਸਾਨੂੰ ਅੱਜ ਇਸ ਇਜਨ ਲੈ ਕੇ ਜੀ ਰੋਸ ਸਪੋਰਟ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਅੱਜ ਮਿਤੀ 16 ਅਗਸਤ ਨੂੰ ਸਿਵਲ ਹਸਪਤਲ ਮਲੇਰ ਕੋਡਲਾ ਵਿਖੇ ਪੀਸੀਐਮਐਸ ਐਸੋਸੀਏਸ਼ਨ ਤੇ ਸਪੈਸ਼ਲ ਡਾਕਟਰ ਐਸੋਸੀਏਸ਼ਨ ਦੇ ਸੰਜੇ ਸੱਦੇ ਦੇ ਅਸੀਂ ਇਥੋਂ ਦੇ ਡਾਕਟਰਾਂ ਨੇ ਪੂਰੇ ਪੰਜਾਬ ਦੇ ਨਾਲ ਰਲ ਕੇ ਹੜਤਾਲ ਕੀਤੀ ਹੈ ਮਨ ਨਹੀਂ ਕਰਦਾ ਸੀਗਾ ਅੱਜ ਸਵੇਰੇ ਕਾਫੀ ਪਰੇਸ਼ਾਨੀ ਹੋਈ ਪੀਜਾ ਨੂੰ ਦੱਸਣ ਨੂੰ ਕਰਨ ਨੂੰ ਪਰੰਤੂ ਪਿਛਲੇ ਦਿਨੀ ਜਿਹੜੀ ਇੱਕ ਮੰਦਭਾਗੀ ਘਟਨਾ ਕਲਕੱਤਾ ਵਿੱਚ ਵਾਪਰੀ ਹੈ ਉਹ ਬਸ ਇੱਕ ਫਲੈਸ਼ ਪੁਆਇੰਟ ਸੀਗਾ ਇਸ ਤੋਂ ਇਲਾਵਾ ਵੀ ਇਕਾ ਦੁੱਕਾ ਜਿਹੜੀਆਂ ਘਟਨਾਵਾਂ ਨੇ ਉਹ ਡਾਕਟਰਾਂ ਨਾਲ ਬਦਸਲੂਕੀ ਦੀਆਂ ਹਸਪਤਾਲਾਂ ਦੇ ਉੱਤੇ ਹਮਲੇ ਦੀਆਂ ਡਾਕਟਰਾਂ ਨੂੰ ਬਲੈਕਮੇਲ ਕਰਨ ਦੀਆਂ ਤੇ ਡਾਕਟਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਸੀ ਭਾਵੇਂ ਕਿ ਪੰਜਾਬ ਸਰਕਾਰ ਨੇ ਸੰਨ 2008 ਦੇ ਵਿੱਚ ਹੀ ਮੈਡੀਕਲ ਤੇ ਹਸਪਤਾਲੀ ਡਿਲ ਜਿਹੜਾ ਸੁਰੱਖਿਆ ਕਾਨੂੰਨ ਲਾਗੂ ਕੀਤਾ ਸੀ ਅਸੀਂ ਇਸ ਹਸਪਤਾਲ ਦੇ ਵਿੱਚ ਵੀ ਪਿਛਲੇ ਸਮੇਂ ਦੇ ਵਿੱਚ ਦੋ ਐਫ ਆਈ ਆਰ ਜਿਹੜੀਆਂ ਨੇ ਉਹ ਜਿਹੜੇ ਇਹੋ ਜਿਹੇ ਗਲਤ ਅਨਸਰ ਨੇ ਜਿਹੜੇ ਡਾਕਟਰਾਂ ਨੂੰ ਵੀ ਨਹੀਂ ਬਖਸ਼ਦੇ ਹਸਪਤਾਲਾਂ ਨੂੰ ਵੀ ਨਹੀਂ ਬਖਸ਼ਦੇ ਉਹਨਾਂ ਤੇ ਵੀ ਅਟੈਕ ਕਰਦੇ ਨੇ ਉਹਨਾਂ ਤੇ ਦਰਜ ਕੀਤੀਆਂ ਹਈਆਂ ਨੇ ਉਹ ਇਸ ਲਈ ਅਦਾਲਤ ਦੇ ਧਿਆਨ ਵਿੱਚ ਨੇ ਪਰੰਤੂ ਕੋਈ ਵੀ ਕਾਨੂੰਨ ਜਿਹੜਾ ਉਹ ਇੱਕ ਡੈਟ੍ਰੈਂਡ ਹੁੰਦਾ ਉਹ ਸਿਰਫ ਇੱਕ ਲੈਵਲ ਤੱਕ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਵਾਸਤੇ ਹੁੰਦਾ ਸਾਡਾ ਜਿਹੜਾ ਅੱਜ ਦਾ ਰੋਸ ਹੈ ਸਰਕਾਰ ਨਾਲ ਉਹ ਹੈ ਕਿਉਂ ਡਾਕਟਰਾਂ ਵਿੱਚ ਅਸੁਰੱਖਿਆ ਦੀ ਭਾਵਨਾ ਹੈ ਕਿਉਂ ਸਾਡੇ ਹਸਪਤਾਲ ਤੇ ਸਾਡੀਆਂ ਜਿਹੜੀਆਂ ਇਹ ਸਸਤਾਵਾਂ ਨੇ ਜਿਹੜੀਆਂ ਲੋਕ ਸੇਵਾ ਲਈ ਬਣੀਆਂ ਨੇ ਇਹ ਕਿਉਂ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਪ ਨੂੰ ਮਹਿਸੂਸ ਡਰੇ ਡਰੇ ਡਰ ਕੇ ਸਹਿਮ ਕੇ ਕੰਮ ਕਿਉਂ ਕਰਨ ਸਾਡਾ ਰੋਸ ਸਿਰਫ ਇਸ ਗੱਲ ਤੇ ਹੈ ਜ਼ਰੂਰੀ ਹੈ ਉਸ ਬੇਟੀ ਨੂੰ ਜਿਹੜੀ ਕਿ ਇੱਕ ਬਹੁਤ ਹੀ ਮੱਧ ਵਰਗੀ ਪਰਿਵਾਰ ਚੋਂ ਆਈ ਸੀ ਕਿੰਨੀਆਂ ਆਸ਼ਾਵਾਂ ਸੀ ਤੇ ਉਹਦੇ ਮਾਪਿਆਂ ਨੂੰ ਕੀ ਕੀ ਉਹਦੇ ਵਾਸਤੇ ਸੁਪਨੇ ਸੀਗੇ ਤੇ ਜਿਸ ਦਰਿੰਦਗੀ ਨਾਲ ਜਿਸ ਦਰਿੰਦਗੀ ਨਾਲ ਉਹਦਾ ਮੌਤਾ ਉਹਨੂੰ ਜਿਹੜਾ ਸਾਹਮਣਾ ਕਰਨਾ ਪਿਆ ਤਰੋਂ ਦਰਿੰਦਿਆਂ ਨੇ ਜੋ ਕੀਤਾ ਉਹਦੇ ਲਈ ਇਨਸਾਫ ਤਾਂ ਪੁਰਜ਼ੂਰ ਸਾਡੀ ਮੰਗ ਹੈ ਪਰ ਉਸ ਤੋਂ ਇਲਾਵਾ ਸਾਡੀ ਪੰਜਾਬ ਸਰਕਾਰ ਤੋਂ ਜਿਹੜੀ ਅੱਜ ਦੇ ਸਮੇਂ ਦੀ ਮੰਗ ਹੈ ਉਹ ਇਹ ਆ ਕਿ ਹਸਪਤਾਲਾਂ ਵਾਸਤੇ ਵੱਖਰਾ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਹੋਵੇ ਇਹ ਨਹੀਂ ਸਰਕਾਰ ਦੇ ਧਿਆਨ 'ਚ ਨਹੀਂ ਹੈ ਸਰਕਾਰ ਕਰ ਵੀ ਰਹੀ ਹੈ ਪਰ ਸਾਨੂੰ ਕਿਹਾ ਜਾਂਦਾ ਕਿ ਆਪਣੇ ਯੂਜ਼ਰ ਚਾਰਜੇਸ 'ਚੋਂ ਸਿਕਿਉਰਿਟੀ ਗਾਰਡ ਰੱਖੋ ਹਸਪਤਾਲ ਤਾਂ ਪਹਿਲਾਂ ਹੀ ਸਾਰੀਆਂ ਸੇਵਾਵਾਂ ਦਾ ਮੁਫਤ ਦੇ ਰਹੇ ਨੇ ਤੇ ਉਹਨਾਂ ਵਿੱਚੋਂ ਅਸੀਂ ਕਿਵੇਂ ਸਿਕਿਉਰਿਟੀ ਗਾਰਡ ਰੱਖੀਏ ਇਸ ਤੋਂ ਇਲਾਵਾ ਸਾਡੇ ਕੋਲ ਪੁਲਿਸ ਦਾ ਪ੍ਰਬੰਧ ਹੈ ਚੌਂਕੀ ਬਣਾ ਕੇ ਦਿੱਤੀ ਹੋਈ ਹੈ ਪਰੰਤੂ ਡੇ ਵੱਡੇ ਹਸਪਤਾਲ ਲਈ ਜਿਹਦੀ ਕੀ ਅਜੇ ਤੱਕ ਚਾਰ ਦਿਵਾਰੀ ਵੀ ਸੁਰੱਖਿਅਤ ਨਹੀਂ ਹੈ ਉਹਦੇ ਪ੍ਰਬੰਧ ਕਰਨਾ ਉਹ ਸਾਰੀਆਂ ਚੀਜ਼ਾਂ ਵਾਸਤੇ ਸਾਡੀ ਬੇਨਤੀ ਆ ਪ੍ਰੈਸ ਦੇ ਰਾਈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ ਉਹਨਾਂ ਨੂੰ ਰੋਕਣ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾਣ ਵਕਰੀ ਇੱਕ ਫੋਰਸ ਬਣਾ ਕੇ ਜਿਹੜੀ ਜਿਵੇਂ ਕਿ ਸੜਕ ਸੁਰੱਖਿਆ ਫੋਰਸ ਹੈ ਐਵੇਂ ਹਸਪਤਾਲ ਸੁਰੱਖਿਆ ਫੋਰਸ ਬਣਾ ਕੇ ਸਾਨੂੰ ਜਿਹੜਾ ਇਹ ਜਿਹੜਾ ਸੁਖਾਵਾਂ ਮਾਹੌਲ ਹੈ ਉਹ ਦਿੱਤਾ ਜਾਵੇ ਜੇ ਸਰ ਅਗਰ ਸੀਵੀਆ ਚਾਂਸ ਕਰ ਰਹੀ ਹੈ ਤਾਂ ਸੀਵੀ ਜਾਂਚ ਕਰ ਦੇਖੋ ਅਗਰ ਫਿਰ ਵੀ ਉਸ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਇੱਕ ਦੇਖੋ ਦੇਖੋ ਇਸ ਤਰ੍ਹਾਂ ਨਹੀਂ ਭਾਰਤ ਦਾ ਸੰਵਿਧਾਨ ਹੈ ਕਾਨੂੰਨ ਆ ਸੰਸਥਾਵਾਂ ਨੇ ਉਹ ਸਾਨੂੰ ਉਹਦੇ ਉੱਤੇ ਪੂਰਾ ਮਾਣ ਹੈ ਜਿਹੜੀ ਘਟਨਾ ਹੋਈ ਹੈ ਉਹਦਾ ਸਾਡਾ ਰੋਸ ਜਿਹੜਾ ਹੈ ਪ੍ਰਗਟ ਕਰਨਾ ਜਿਹੜਾ ਜਾਇਜ਼ ਹੈ ਪਰੰਤੂ ਸਾਨੂੰ ਵਿਸ਼ਵਾਸ ਹੈ ਕਿ ਉਹ ਦੋਸ਼ੀ ਜ਼ਰੂਰ ਹੀ पकड़े ਜਾਣਗੇ ਤੇ ਉਹਨਾਂ ਨੂੰ ਬਣਦੀ ਸਜ਼ਾ ਵੀ ਮਿਲੇ ਟੈਸਟ ਕਿੰਨੀ ਦੇਰ ਚੱਲਦਾ ਜੀ ਹੋਵੇ ਅਰੇ ਕੋ ਅੱਜ ਦੀ ਜਿਹੜੀ ਕਾਲ ਹੈ ਕੱਲ ਜਦੋਂ ਜਥੇਬੰਦੀ ਦੀ ਮੀਟਿੰਗ ਹੋਈ ਸੀ ਉਸ ਤੋਂ ਬਾਅਦ ਚ ਇਹ ਨਹੀਂ ਕਿ ਸਰਕਾਰ ਨੇ ਕਦਮ ਨਹੀਂ ਲਿਆ ਸਰਕਾਰ ਨੇ ਆਪਣੀ ਮੀਟਿੰਗ ਕੀਤੀ ਸੀ ਪਰ ਸਾਨੂੰ ਉਹ ਪੂਖਤਾ ਭਰੋਸਾ ਨਹੀਂ ਦਿੱਸਕੇ ਇਸ ਕਰਕੇ ਅਸੀਂ ਜਿਹੜੀ ਜਿਹੜੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਹੈ ਜਿਹੜੇ ਸਾਰੇ ਮੈਡੀਕਲ ਕਾਲਜਾਂ ਦੇ ਰੈਜ਼ੀਡੈਂਟ ਹੈ ਉਹਨਾਂ ਵਿੱਚ ਤਿੱਖਾ ਰੋਸ ਸੀ ਤੇ ਉਹਨਾਂ ਨੇ ਅੱਜ ਕਾਲ ਦਿੱਤੀ ਸੀ ਅੱਜ ਉਹਨਾਂ ਦੇ ਨਾਲ ਅਸੀਂ ਰਲ ਕੇ ਜਿਹੜਾ ਉਹਨਾਂ ਨਾਲ ਜਿਹੜਾ ਸਮਰਥਨ ਦਿੱਤਾ ਹੈ ਤੇ ਅੱਗੇ ਦਾ ਜਿਹੜਾ ਪ੍ਰੋਗਰਾਮ ਹੈ ਅੱਜ ਸ਼ਾਮ ਤੱਕ ਪਤਾ ਲੱਗੇਗਾ